ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਤੇ ਮੈਂ ਹਾਂ ਭਾਵਨਾ। ਤੇ ਮੌਸਮ ਦਾ ਹਾਲ ਤੁਹਾਨੂੰ ਦੱਸ ਦਿੰਦੇ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਹੋ ਜਿਹਾ ਰਹੇਗਾ। ਦੱਸ ਦਈਏ ਕਿ mosamvibagh ਦੇ ਵੱਲੋਂ ਇੱਕੀ ਸਤੰਬਰ ਦਾ ਸਮਾਂ ਦਿੱਤਾ ਸੀ। ਇੱਕੀ ਸਤੰਬਰ ਤੱਕ ਪੰਜਾਬ ਦੀਆਂ ਕਈ ਜਗ੍ਹਾ ਤੇ ਮੀਂਹ ਪੈ ਸਕਦਾ ਤੇ ਯੈਲੋ alert ਵੀ ਕਈ ਜ਼ਿਲ੍ਹਿਆਂ ਲਈ ਜਾਰੀ ਕੀਤਾ ਗਿਆ ਸੀ। ਮੌਸਮ ਦਾ ਹਾਲ ਤੁਹਾਨੂੰ ਦੱਸ ਦਿੰਦੇ ਆ।
ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਟੈਸਟਾਂ ਲਈ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਨਹੀਂ ਲਗਾਉਣੇ ਪੈਂਦੇ ਤੇ ਖਰਚੇ ਦਾ ਡਰ ਵੀ ਨਹੀਂ ਸਤਾਉਂਦਾ। ਸਗੋਂ ਮੁਹੱਲਿਆਂ 'ਚ ਖੁੱਲ੍ਹੇ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਪ੍ਰਦਾਨ ਕਰ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ। ਇਸੇ ਦੇ ਚਲਦਿਆਂ ਪੰਜਾਬ 'ਚ ਹੁਣ ਤੱਕ ਅੱਠ ਸੌ ਬਤਾਲੀ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ, ਜਿਨ੍ਹਾਂ ਦੇ ਵਿੱਚ ਅੱਸੀ ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ ਅਠੱਤੀ ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਇੰਨਾ ਹੀ ਨਹੀਂ, ਇਹਨਾਂ ਕਲੀਨਿਕਾਂ 'ਚ ਮਾਹਿਰ ਡਾਕਟਰ ਲੋਕਾਂ ਨੂੰ ਸੇਵਾਵਾਂ ਦੇ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਾਨਮ ਕੁਮਾਰ ਹੈ। ਮੈਂ ਅੱਜ ਤੁਹਾਨੂੰ ਮੁਹੱਲਾ ਕਲੀਨਿਕ ਬਾਰੇ ਦੱਸਣਾ ਚਾਹੁੰਦਾ ਹਾਂ। ਪੰਜਾਬ ਸਰਕਾਰ ਨੇ ਮੁਹੱਲਾ ਕਲੀਨਿਕ ਹਰ ਥਾਂ ਖੋਲ੍ਹੇ ਹੋਏ ਨੇ, ਜਿਸ ਕਰਕੇ ਸਾਡੇ ਸਾਡੇ ਵਰਗੇ ਲੋਕਾਂ ਨੂੰ ਅਤੇ ਸਾਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ। ਪਹਿਲਾਂ ਆਪਾਂ ਟੈਸਟ ਵੀ ਬਾਹਰੋਂ ਪੰਜ ਸੌ ਹਜ਼ਾਰ ਦੇ ਕਰਵਾਉਂਦੇ ਸੀ, ਇੱਥੇ ਤਾਂ ਹੁਣ ਟੈਸਟ ਵੀ ਫ੍ਰੀ ਹੁੰਦੇ ਨੇ। ਮੈਂ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕਰਦਾ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ ਪੰਜਾਬ ਇਹ ਦਾਰਾ ਸਿੰਘ ਦਾ ਪੰਜਾਬ ਹੈ, ਇਹ ਮਿਲਖਾ ਸਿੰਘ ਦਾ ਪੰਜਾਬ ਹੈ, ਇਹ ਹਾਕੀ ਦਾ ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ ਪੰਜਾਬ ਹੈ।
ਪੰਜਾਬ ਦੇ ਵਿੱਚ ਇੱਕੀ ਸਤੰਬਰ ਤੱਕ alert ਜਾਰੀ ਕੀਤਾ ਗਿਆ ਸੀ mosamvibagh ਦੇ ਵੱਲੋਂ ਕਿ ਕਈ ਜਗ੍ਹਾ ਤੇ ਭਾਰੀ ਮੀਂਹ ਪੈ ਸਕਦਾ ਤੇ ਕਈ ਜਗ੍ਹਾ ਤੇ ਹਲਕੀ ਬਾਰਿਸ਼ ਹੋ ਸਕਦੀ ਹੈ। ਉਸੇ ਤਰ੍ਹਾਂ ਹੀ ਕੱਲ੍ਹ ਦੀ ਗੱਲ ਕਰੀਏ ਤੇ ਪੰਜਾਬ ਭਰ ਦੀਆਂ ਕਈ ਜਗ੍ਹਾ ਤੇ ਹਲਕੀ ਬਾਰਿਸ਼ ਹੋਈ ਹੈ ਤੇ ਕਈ ਜਗ੍ਹਾ ਤੇ ਤੇਜ਼ ਮੀਂਹ ਪਿਆ। ਜਲੰਧਰ ਦੇ ਵਿੱਚ ਵੀ ਬਾਰਿਸ਼ ਹੋਈ ਹੈ ਤੇ ਅੰਮ੍ਰਿਤਸਰ ਦੇ ਵਿੱਚ ਵੀ ਭਾਰੀ ਮੀਂਹ ਪਿਆ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ। ਤਾਂ ਉੱਥੇ ਹੀ ਹੁਣ ਤੁਹਾਨੂੰ ਦੱਸਦੇ ਆ ਕਿ mosamvibagh ਦੇ ਵੱਲੋਂ alert ਜਿਹੜਾ ਜਾਰੀ ਕੀਤਾ ਗਿਆ ਹੈ, ਚਾਰ ਜ਼ਿਲ੍ਹਿਆਂ ਵਿੱਚ ਮੀਂਹ ਦਾ alert ਜਾਰੀ ਕੀਤਾ ਗਿਆ ਹੈ mosamvibagh ਦੇ ਵੱਲੋਂ। mosamvibagh ਦਾ ਕਹਿਣਾ ਹੈ ਕਿ ਹਿਮਾਚਲ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਜਿਵੇਂ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ ਅਤੇ ਮੋਹਾਲੀ ਇਹਨਾਂ ਦੇ ਵਿੱਚ ਸ਼ਾਮਲ, ਇਹਨਾਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਜਤਾਈ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਜਿਹੜੀ ਆ ਹੋ ਸਕਦੀ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਅੱਜ ਦੁਪਹਿਰ ਤੱਕ ਮੌਸਮ ਦੇ ਵਿੱਚ ਬਦਲਾਵ ਜਿਹੜਾ ਵੇਖਣ ਨੂੰ ਮਿਲ ਸਕਦਾ ਹੈ। ਦੱਸ ਦਈਏ ਕਿ ਪੰਜਾਬ ਦੇ ਮੌਸਮ ਦੇ ਵਿੱਚ ਜਿਹੜਾ ਪਿਛਲੇ ਦਿਨੀ ਮੀਂਹ ਪਿਆ ਸੀ ਉਸਦਾ ਅਸਰ ਜਿਹੜਾ ਦੇਖਣ ਨੂੰ ਮਿਲਿਆ ਤੇ ਲਗਾਤਾਰ ਬਦਲਾਵ ਵੀ ਜਿਹੜਾ ਹੋ ਚੁੱਕਾ ਮੌਸਮ ਦੇ ਵਿੱਚ। ਸਵੇਰ ਵੇਲੇ ਅਤੇ ਸ਼ਾਮ ਦੇ ਵੇਲੇ ਗਰਮੀ ਜਿਹੜੀ ਆ ਉਹ ਘੱਟ ਮਹਿਸੂਸ ਹੁੰਦੀ ਹੈ, ਦੁਪਹਿਰ ਵੇਲੇ ਹੀ ਗਰਮੀ ਜਿਹੜੀ ਮਹਿਸੂਸ ਹੁੰਦੀ ਹੈ। ਮੌਸਮ ਦੇ ਵਿੱਚ ਵੱਡਾ ਬਦਲਾਵ ਜਿਹੜਾ ਉਹ ਹੋ ਚੁੱਕਾ ਹੈ, ਕਿਉਂਕਿ ਬਾਰਿਸ਼ ਜਿਹੜੀ ਪਿਛਲੇ ਦਿਨੀ ਲਗਾਤਾਰ ਪਈ ਸੀਗੀ। ਤਾਂ ਉੱਥੇ ਹੀ ਦੇਸ਼ ਭਰ ਦੀ ਗੱਲ ਕਰ ਲਈਏ, ਦੇਸ਼ ਭਰ ਦੇ ਵਿੱਚ ਵੀ ਕਈ ਜਗ੍ਹਾ ਤੇ mosamvibagh ਦੇ ਵੱਲੋਂ alert ਜਿਹੜਾ ਜਾਰੀ ਕੀਤਾ ਗਿਆ। ਦੱਸਦੇ ਕਿ ਦਿੱਲੀ ਦੇ ਵਿੱਚ ਵੀ ਮੀਂਹ ਪਿਆ ਸੀ ਦੋ ਦਿਨ ਪਹਿਲਾਂ, ਤਾਂ ਉੱਥੇ mosamvibagh ਦੇ ਵੱਲੋਂ alert ਜਿਹੜਾ ਜਾਰੀ ਕੀਤਾ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਜਿਹੜੀ ਆ ਉੱਥੇ ਵੀ ਹੋ ਸਕਦੀ ਹੈ। ਉਸੇ ਤਰ੍ਹਾਂ ਹੀ ਪੰਜਾਬ ਦੇ ਵੀ ਵਿੱਚ ਚਾਰ ਜ਼ਿਲ੍ਹਿਆਂ ਲਈ mosamvibagh ਦੇ ਵੱਲੋਂ alert ਜਿਹੜਾ ਜਾਰੀ ਕੀਤਾ ਗਿਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਤੇ ਮੈਂ ਹਾਂ ਭਾਵਨਾ। ਤੇ ਮੌਸਮ ਦਾ ਹਾਲ ਤੁਹਾਨੂੰ ਦੱਸਦੇ ਨੇ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਹੋ ਜਿਹਾ ਰਹੇਗਾ। ਦੱਸ ਦਈਏ ਕਿ mosamvibagh ਦੇ ਵੱਲੋਂ ਇੱਕੀ ਸਤੰਬਰ ਦਾ ਸਮਾਂ ਦਿੱਤਾ ਸੀ, ਇੱਕੀ ਸਤੰਬਰ ਤੱਕ ਪੰਜਾਬ ਦੀਆਂ ਕਈ ਜਗ੍ਹਾ ਤੇ ਮੀਂਹ ਪੈ ਸਕਦਾ ਤੇ ਯੈਲੋ alert ਵੀ ਕਈ ਜ਼ਿਲ੍ਹਿਆਂ ਲਈ ਜਾਰੀ ਕੀਤਾ ਗਿਆ ਸੀ। ਮੌਸਮ ਦਾ ਹਾਲ ਤੁਹਾਨੂੰ ਦੱਸ ਦਿੰਦੇ ਆ, ਪੰਜਾਬ ਦੇ ਵਿੱਚ ਇੱਕੀ ਸਤੰਬਰ ਤੱਕ alert ਜਾਰੀ ਕੀਤਾ ਗਿਆ ਸੀ mosamvibagh ਦੇ ਵੱਲੋਂ ਕਿ ਕਈ ਜਗ੍ਹਾ ਤੇ ਭਾਰੀ ਮੀਂਹ ਪੈ ਸਕਦਾ ਤੇ ਕਈ ਜਗ੍ਹਾ ਤੇ ਹਲਕੀ ਬਾਰਿਸ਼ ਹੋ ਸਕਦੀ ਹੈ। ਉਸੇ ਤਰ੍ਹਾਂ ਹੀ ਕੱਲ੍ਹ ਦੀ ਗੱਲ ਕਰੀਏ ਤੇ ਪੰਜਾਬ ਭਰ ਦੀਆਂ ਕਈ ਜਗ੍ਹਾ ਤੇ ਹਲਕੀ ਬਾਰਿਸ਼ ਹੋਈ ਹੈ ਤੇ ਕਈ ਜਗ੍ਹਾ ਤੇ ਤੇਜ਼ ਮੀਂਹ ਪਿਆ। ਜਲੰਧਰ ਦੇ ਵਿੱਚ ਵੀ ਬਾਰਿਸ਼ ਹੋਈ ਹੈ ਤੇ ਅੰਮ੍ਰਿਤਸਰ ਦੇ ਵਿੱਚ ਵੀ ਭਾਰੀ ਮੀਂਹ ਪਿਆ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ। ਤਾਂ ਉੱਥੇ ਹੀ ਹੁਣ ਤੁਹਾਨੂੰ ਦੱਸਦੇ ਆ ਕਿ mosamvibagh ਦੇ ਵੱਲੋਂ alert ਜਿਹੜਾ ਜਾਰੀ ਕੀਤਾ ਗਿਆ ਹੈ, ਚਾਰ ਜ਼ਿਲ੍ਹਿਆਂ ਵਿੱਚ ਮੀਂਹ ਦਾ alert ਜਾਰੀ ਕੀਤਾ ਗਿਆ ਹੈ mosamvibagh ਦੇ ਵੱਲੋਂ। mosamvibagh ਦਾ ਕਹਿਣਾ ਹੈ ਕਿ ਹਿਮਾਚਲ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਜਿਵੇਂ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ ਅਤੇ ਮੋਹਾਲੀ ਇਹਨਾਂ ਦੇ ਵਿੱਚ ਸ਼ਾਮਲ, ਇਹਨਾਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਜਤਾਈ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਜਿਹੜੀ ਆ ਹੋ ਸਕਦੀ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਅੱਜ ਦੁਪਹਿਰ ਤੱਕ ਮੌਸਮ ਦੇ ਵਿੱਚ ਬਦਲਾਵ ਜਿਹੜਾ ਵੇਖਣ ਨੂੰ ਮਿਲ ਸਕਦਾ ਹੈ। ਦੱਸ ਦਈਏ ਕਿ ਪੰਜਾਬ ਦੇ ਮੌਸਮ ਦੇ ਵਿੱਚ ਜਿਹੜਾ ਪਿਛਲੇ ਦਿਨੀ ਮੀਂਹ ਪਿਆ ਸੀ ਉਸਦਾ ਅਸਰ ਜਿਹੜਾ ਦੇਖਣ ਨੂੰ ਮਿਲਿਆ ਤੇ ਲਗਾਤਾਰ ਬਦਲਾਵ ਵੀ ਜਿਹੜਾ ਹੋ ਚੁੱਕਾ ਮੌਸਮ ਦੇ ਵਿੱਚ। ਸਵੇਰ ਵੇਲੇ ਅਤੇ ਸ਼ਾਮ ਦੇ ਵੇਲੇ ਗਰਮੀ ਜਿਹੜੀ ਆ ਉਹ ਘੱਟ ਮਹਿਸੂਸ ਹੁੰਦੀ ਹੈ, ਦੁਪਹਿਰ ਵੇਲੇ ਹੀ ਗਰਮੀ ਜਿਹੜੀ ਮਹਿਸੂਸ ਹੁੰਦੀ ਹੈ। ਮੌਸਮ ਦੇ ਵਿੱਚ ਵੱਡਾ ਬਦਲਾਵ ਜਿਹੜਾ ਉਹ ਹੋ ਚੁੱਕਾ ਹੈ, ਕਿਉਂਕਿ ਬਾਰਿਸ਼ ਜਿਹੜੀ ਪਿਛਲੇ ਦਿਨੀ ਲਗਾਤਾਰ ਪਈ ਸੀਗੀ। ਤਾਂ ਉੱਥੇ ਹੀ ਦੇਸ਼ ਭਰ ਦੀ ਗੱਲ ਕਰ ਲਈਏ, ਦੇਸ਼ ਭਰ ਦੇ ਵਿੱਚ ਵੀ ਕਈ ਜਗ੍ਹਾ ਤੇ mosamvibagh ਦੇ ਵੱਲੋਂ alert ਜਿਹੜਾ ਜਾਰੀ ਕੀਤਾ ਗਿਆ। ਦੱਸਦੇ ਕਿ ਦਿੱਲੀ ਦੇ ਵਿੱਚ ਵੀ ਮੀਂਹ ਪਿਆ ਸੀ ਦੋ ਦਿਨ ਪਹਿਲਾਂ, ਤਾਂ ਉੱਥੇ mosamvibagh ਦੇ ਵੱਲੋਂ alert ਜਿਹੜਾ ਜਾਰੀ ਕੀਤਾ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਜਿਹੜੀ ਆ ਉੱਥੇ ਵੀ ਹੋ ਸਕਦੀ ਹੈ। ਉਸੇ ਤਰ੍ਹਾਂ ਹੀ ਪੰਜਾਬ ਦੇ ਵੀ ਵਿੱਚ ਚਾਰ ਜ਼ਿਲ੍ਹਿਆਂ ਲਈ mosamvibagh ਦੇ ਵੱਲੋਂ alert ਜਿਹੜਾ ਜਾਰੀ ਕੀਤਾ ਗਿਆ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।